ਬੋਰਡ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਲਟਕਦੀਆਂ ਮੰਗਾਂ ਬਿਜਲੀ ਬੋਰਡ ਜੋ ਟਾਲ ਮਟੋਲ ਕਰਦਾ ਆ ਰਿਹਾ, ਪ੍ਰਧਾਨ ਜੀ ਹੁਣਾਂ ਨੇ ਸਭ ਕੁਝ ਬੜੇ ਵਿਸਤਾਰ ਨਾਲ ਦੱਸਤਾ। ਤੇ ਸਾਥੀਆਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਪ੍ਰਧਾਨ ਜੀ ਹੁਣਾਂ ਨੂੰ ਪਤਾ, ਜਦੋਂ ਰਾਤ ਬਾ ਸਾਰੀ ਸਾਰੀ ਰਾਤਾਂ ਝਾਕੇ ਉੱਥੋਂ ਆਉਂਦੇ ਆ ਤੇ ਉੱਥੇ ਮੀਟਿੰਗਾਂ ਅਟੈਂਡ ਕਰਕੇ ਆਉਂਦੇ ਆ, ਬੜੇ ਸੁਲਝੇ, ਸਾਡੇ ਨਾਲੋਂ ਸੀਨੀਅਰ, ਉਹ ਤਾਂ ਉੱਤੇ ਤੱਕ ਬੜੇ ਵਿਚਾਰ ਕਰਕੇ ਆਉਂਦੇ ਆ। ਇਹਨਾਂ ਦੇ ਜੋ ਕਹਿੰਦੇ ਉਹ ਆਪਾਂ ਉਹਨਾਂ ਦੇ ਪੂਰੀਆਂ ਤੇ ਚੱਲਣਾ, ਚੱਲ ਕੇ ਗਾਂਹ ਇਹਨਾਂ ਦੀ ਹ- ਹ- ਆਪਾਂ ਇਹਨਾਂ ਦਾ ਆਖੇ ਮੰਨਣਾ। ਇਹਨਾਂ ਨੂੰ ਪਤਾ ਵੀ ਉੱਥੇ ਕਿਸ ਤਰੀਕੇ ਨਾਲ ਗੱਲ ਕਰਦੇ ਆ, ਕਿੱਦਾਂ ਕਰਦੇ ਆ। ਆਪਣੀਆਂ ਇਹਨਾਂ ਨਾਲ ਗੱਲਾਂ ਆਪਾਂ ਕਰਦੇ ਰਹੀਏ, ਬਾਕੀ ਗੱਲਾਂ ਤੇ ਸਭ ਕੁਝ ਇਹਨਾਂ ਦੱਸਤੀਆਂ। ਆਪਾਂ ਤੇ ਇਹੋ ਆਨੇ ਵੀ ਅਸੀਂ ਵੀ ਬੜਾ ਕੁਝ ਵੇਖਿਆ ਮੰਡਾਇਆ, ਕੋਈ ਗੱਲ ਨਹੀਂ। ਆ ਨਿੱਕੇ ਵੀਰ ਆਏ ਆ, ਇਹਨਾਂ ਨੂੰ ਕੱਲ੍ਹ ਦਾ ਵੀ ਆਖਿਆ ਵੀ ਤੁਸੀਂ ਘਬਰਾਓ ਨਾ, ਜੇ ਛੁੱਟੀ ਆ, ਕੋਈ ਹੜਤਾਲ ਨਹੀਂ ਹੈਗੀ। ਅਸੀਂ ਹੜਤਾਲਾਂ ਵੀ ਚਾਰ ਚਾਰ ਪੰਜ ਪੰਜ ਕੀਤੀਆਂ, ਕੋਈ ਪਰਵਾਹ ਨਹੀਂ ਹੈਗੀ। ਬੜਾ ਕੁਝ ਵੇਖਿਆ। ਸਾਡੇ ਪ੍ਰਧਾਨ ਜੀ ਮਗਰ ਵਾ, ਸੀਨੀਅਰ ਸਾਡੇ ਆਗੂ ਨਾਲ ਵਾ। ਬਾਕੀ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹਨਾਂ ਆਣ ਕੇ ਦਬਕੇ ਕੋਈ ਨਾ ਕੋਈ ਮਾਰਨੇ। ਅਸੀਂ ਤਾਂ ਬੜਾ ਕੁਝ ਵੇਖਿਆ, ਕੁਝ ਨਹੀਂ ਹੁੰਦਾ। ਛੁੱਟੀ ਭਰੀ ਆ, ਤਗੜੇ ਹੋ ਕੇ ਇਨ ਬਿੱਲ ਜੋ ਜੁਆਇੰਟ ਫੋਰਮ ਦਾ ਹੁਕਮ ਆਇਆ ਉਹਨੂੰ ਇਨ ਬਿਨ ਆਪਾਂ ਲਾਗੂ ਕਰੀਏ। ਜੇ ਤਿੰਨ ਦਿਨ ਦਾ ਅਲਟੀਮੇਟਮ ਆ, ਮੈਂ ਤਾਂ ਨਾ ਤਿੰਨ ਦਿਨ ਛੱਡ ਕੇ ਆਪਾਂ ਅੰਦਰੋਂ ਪੱਖਾ ਹੀ ਕੂਲਰ ਚੁੱਕ ਲਿਆ ਤਾਂ ਦੁਕਾਨਾਂ ਨੂੰ ਘੰਟੀਆਂ ਹੋਰ ਖੜਕ ਜਾਣੀਆਂ। ਮੈਨੇਜਮੈਂਟ ਗੰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਰੇ ਸਾਥੀ ਏਕੇ ਦਾ ਸਬੂਤ ਦਿੰਦੇ ਹੋਏ, ਸਾਰੇ ਸਾਥੀ ਆਪਾਂ ਇੰਨੀ ਗਰਮੀ ਦੇ ਬਾਵਜੂਦ ਵੀ ਆਪਾਂ ਸਾਰੇ ਇਕੱਠੇ ਹੋ ਕੇ ਬੈਠੇ ਆ। ਸੋ ਸਾਥੀਓ, ਜਿਹੜੀ ਸਾਡੀ ਬੋਰਡ ਦੀ ਮੈਨੇਜਮੈਂਟ ਵਾ, ਉਹਦਾ ਜਿਹੜਾ ਰਵੱਈਆ ਵਾ, ਉਹ ਮੁਲਾਜ਼ਮਾਂ ਪ੍ਰਤੀ ਕੋਈ ਇੰਨਾ ਵਧੀਆ ਨਹੀਂ ਆ, ਕਿਉਂਕਿ ਅੱਜ ਹਰ ਵਰਗ ਦੇ ਲੋਕਾਂ ਨੂੰ ਆਪਣੀਆਂ ਵੋਟਾਂ ਦਾ ਕਰਕੇ ਇਹਨਾਂ ਨੇ ਛੇ ਸੌ ਯੂਨਿਟ ਮਾਫ ਕੀਤਾ ਵਾ ਤੇ ਮੁਲਾਜ਼ਮਾਂ ਨੂੰ ਦੇਣ ਲਈ ਇਹਨਾਂ ਕੋਲ ਕੁਝ ਨਹੀਂ ਆ। ਜਿਹੜੇ ਦਿਨ ਰਾਤ ਸਾਰੇ ਮੁਲਾਜ਼ਮ ਆਪਾਂ ਦਿਨ ਰਾਤ ਇੱਕ ਹੋ ਕੇ ਆਪਾਂ ਸਾਰੇ ਸਾਥੀ ਜਦੋਂ ਵੀ ਕਿਸੇ ਦੀ ਬਿਜਲੀ ਬੰਦ ਹੁੰਦੀ ਆ, ਆਪਾਂ ਉਸੇ ਵੇਲੇ ਹੀ ਸਾਥੀ ਆਪਾਂ ਜਾ ਕੇ, ਭਾਵੇਂ ਇੱਕ ਸਾਥੀ ਹੋਵੇ ਭਾਵੇਂ ਦੋ, ਆਪਾਂ ਸਾਰੇ ਸਾਥੀ ਆਪਾਂ ਉੱਥੇ ਜਾ ਕੇ ਕੱਲਾ ਕੱਲਾ ਮੁਲਾਜ਼ਮ ਬਣਦੀ ਡਿਊਟੀ ਜਿਹੜੀ ਆ ਉਹ ਆਪਾਂ ਸਾਰੇ ਆਪਣੀ ਡਿਊਟੀ ਤੇ ਤਤਪਰ ਆ, ਕਿਉਂਕਿ ਅੱਜ ਕੱਲ ਕਿਸੇ ਦੇ ਵੀ ਇਹੋ ਜਿਹੇ ਮੌਸਮ 'ਚ ਬੱਤੀ ਖਰਾਬ ਹੋ ਜੇ ਤੇ ਕੋਈ ਵੀ ਨਹੀਂ ਜਰਦਾ, ਪਰ ਸਾਡੇ ਸਾਥੀ ਜਿਹੜੇ ਆ ਉਹ ਭਾਵੇਂ ਰਾਤ ਅੱਠ ਵੱਜਣ, ਨੌਂ ਵੱਜਣ, ਸਾਥੀਓ ਉਹ ਸਾਥੀ ਜਾ ਕੇ ਲੋਕਾਂ ਦੀ ਬਿਜਲੀ ਜਿਹੜੀ ਆ ਸਪਲਾਈ ਚਾਲੂ ਕਰਦੇ ਆ। ਕਿਉਂਕਿ ਸਾਥੀਓ ਸਾਡਾ ਇੱਕ ਮਹਿਕਮਾ ਇਦਾਂ ਦਾ ਵਾ, ਸਾਡੀ ਫੀਲਡ ਜੌਬ ਹੀ ਇਦਾਂ ਦੀ ਆ, ਜਦੋਂ ਮੀਂਹ ਹਨੇਰੀ ਆਉਂਦੀ ਆ ਲੋਕ ਆਪਣੇ ਅੰਦਰਾਂ 'ਚ ਵੜ ਕੇ ਆਪਣੇ ਦਰਵਾਜ਼ੇ ਬੰਦ ਕਰ ਲੈਂਦੇ ਆ ਤੇ ਸਾਡੇ ਸਾਥੀ ਜਿਹੜੇ ਆ ਉਹ ਮੀਂਹ ਦੇ ਵਿੱਚ ਹਨੇਰੀ ਦੇ ਵਿੱਚ ਉਹ ਬਾਹਰ ਜਾ ਕੇ ਲਾਈਨਾਂ ਚਲਾਉਂਦੇ ਆ। ਤੁਸੀਂ ਵੇਖਿਆ ਪਿਛਲੇ ਸਮੇਂ ਦੌਰਾਨ ਜਿਹੜੀ ਆ ਪਿਛਲੇ ਹਫਤੇ ਹਨੇਰੀ ਆਈ ਆ, ਸਾਡੇ ਸਾਥੀ ਲਾਈਨਾਂ ਚਲਾਉਣ ਗਏ, ਕਿੰਨੇ ਰੁੱਖ ਡਿੱਗੇ, ਕਿੰਨੇ ਪੋਲ ਟੁੱਟੇ। ਉਹਦੇ ਵਿੱਚ ਸਾਡੇ ਸਾਥੀਆਂ ਦਾ ਕਿਸੇ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀ, ਪਰ ਫਿਰ ਵੀ ਆਪਾਂ ਸਾਰੇ ਸਾਥੀ ਲੋਕਾਂ ਦੀ ਸੇਵਾ ਕਰਦੇ ਹੋਏ, ਉਹਨਾਂ ਦੀ ਸਪਲਾਈ ਬਹਾਲ ਕਰਦੇ ਹੋਏ ਆਪਾਂ ਆਪਣੇ ਆਪ ਨੂੰ ਨਹੀਂ ਵੇਖਦੇ। ਸਾਡੇ ਕਈ ਸਾਥੀਆਂ ਦੇ ਐਕਸੀਡੈਂਟ ਹੋ ਜਾਂਦੇ ਆ, ਕਈ ਸਾਥੀ ਸਾਡੇ ਜਿਹੜੇ ਆ ਉਹ ਸ਼ਹੀਦ ਹੋ ਜਾਂਦੇ ਆ, ਪਰ ਫਿਰ ਵੀ ਸਾਨੂੰ ਮੈਨੇਜਮੈਂਟ ਨੂੰ ਇੰਨਾ ਵੀ ਸੋਚਣਾ ਨਹੀਂ ਆਉਂਦਾ ਕਿ ਸਾਡੇ ਜਿਹੜੇ ਸਾਥੀ ਆ, ਉਹ ਜਿਹੜੇ ਮੁਲਾਜ਼ਮ ਸਾਡੇ ਦਿਨ ਰਾਤ ਮਿਹਨਤ ਕਰਕੇ ਸਪਲਾਈ ਬਹਾਲ ਕਰਦੇ ਆ। ਕਿਉਂਕਿ ਸਾਥੀਓ, ਆਪਾਂ ਆਪਣੀ ਤਨਦੇਹੀ ਨਾਲ ਡਿਊਟੀ ਕਰਦੇ ਆ, ਪਰ ਫਿਰ ਵੀ ਬੜੀ ਅਫਸੋਸ ਦੀ ਗੱਲ ਆ ਕਿ ਮੈਨੇਜਮੈਂਟ ਸਾਨੂੰ ਇਹਨਾਂ ਦਰੀਆਂ ਤੇ ਬਹਿਣ ਲਈ ਮਜਬੂਰ ਕਰਦੀ ਆ। ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਗੰਦੀ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਗੰਦੀ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਚੈਟ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਇੱਕ
ਪ੍ਰਧਾਨ ਜੀ, ਅੱਜ ਕੀ ਮਾਮਲਾ ਜੇ ਤੇ ਕਿਸ ਮਾਮਲੇ ਤੇ ਜਿਹੜਾ ਵਾ ਇਹ ਅੱਜ ਆਪਾਂ ਧਰਨਾ ਲਗਾਇਆ ਹੈ?
ਗੱਲ ਇਸ ਤਰ੍ਹਾਂ ਜੀ, ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਮੁਲਾਜ਼ਮਾਂ ਦੀਆਂ ਅਹਿਮ ਮੰਗਾਂ ਵਾਂ, ਜਿਨ੍ਹਾਂ ਦੇ ਉੱਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਨੇ ਬੈਠ ਕੇ ਤੇ ਸਮਝੌਤੇ ਕੀਤੇ ਨੇ। ਜਿਸ ਤਰ੍ਹਾਂ ਆਹ ਜਿਹੜਾ ਸਾਡਾ ਸੰਘਰਸ਼ ਆ, ਇਹਦੇ ਤੇ ਗੱਲ ਕਰੀਏ ਤੇ ਦੋ ਛੇ ਪੱਚੀ ਨੂੰ ਚੰਡੀਗੜ੍ਹ ਸਾਡੀ ਮੀਟਿੰਗ ਹੋਈ ਮਾਨਯੋਗ ਬਿਜਲੀ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ ਦੀ ਅਗਵਾਈ ਵਿੱਚ। ਉੱਥੇ ਸਾਡੀਆਂ ਪੱਚੀ ਮੰਗਾਂ ਜਿਹੜੀਆਂ, ਉਹਨਾਂ ਦੇ ਉੱਤੇ ਬਹੁਤ ਜਿਹੜਾ ਵਾ ਬਰੀਕੀ ਦੇ ਨਾਲ ਜਿਹੜੀ ਆ ਡਿਸਕਸ ਹੋਈ ਤੇ ਸਹਿਮਤੀ ਹੋਈ, ਤੇ ਪੰਜਾਬ ਸਰਕਾਰ ਤੇ ਮੈਨੇਜਮੈਂਟ ਨੇ ਭਰੋਸਾ ਦਿੱਤਾ ਕਿ ਇਹ ਤੁਹਾਡੀਆਂ ਮੰਨੀਆਂ ਹੋਈਆਂ ਮੰਗਾਂ ਦਸ ਦਿਨ ਦੇ ਵਿੱਚ ਵਿੱਚ ਲਾਗੂ ਕਰ ਦਿੱਤੀਆਂ ਜਾਣਗੀਆਂ। ਪਰ ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਜਿਹੜਾ ਵਾ ਉਹ ਮੰਗੀਆਂ ਮੰਨਾਂ ਮੰਗਾਂ ਜਿਹੜੀਆਂ, ਉਹਨਾਂ ਨੂੰ ਲਾਗੂ ਕਰਨ ਤੋਂ ਸਰਕਾਰ ਆਨਾਕਾਨੀ ਕਰ ਰਹੀ ਆ। ਉਸ ਤੋਂ ਬਾਅਦ ਦੇ ਵਿੱਚ ਅਸੀਂ ਸਤਾਈ ਨੂੰ ਧਰਨਾ ਦੇ ਕੇ ਆਏ ਆ ਅੰਮ੍ਰਿਤਸਰ, ਤੇ ਉਸ ਤੋਂ ਬਾਅਦ ਦੇ ਵਿੱਚ ਛੇ ਅੱਠ ਨੂੰ ਮੀਟਿੰਗ ਫੇਰ ਚੰਡੀਗੜ੍ਹ ਜਿਹੜੀ ਆ ਮਾਨਯੋਗ ਬਿਜਲੀ ਮੰਤਰੀ ਜੀ ਦੀ ਰਹਿਨਮਾਈ ਹੇਠ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ ਹੋਈ। ਅੱਠ ਤਰੀਕ ਨੂੰ ਫੇਰ ਦੁਬਾਰਾ ਮੀਟਿੰਗ ਹੋਈ ਤੇ ਕੱਲ ਲਾਸਟ ਮੀਟਿੰਗ ਜਿਹੜੀ ਆ ਉਹ ਸਾਡੀ ਦਸ ਤਰੀਕ ਨੂੰ ਹੋਈ। ਉਹ ਇਸੇ ਸਬੰਧ 'ਚ ਹੀ ਸੀਗੀ ਕਿ ਅਸੀਂ ਜੇ ਸਾਡੀਆਂ ਮੰਗਾਂ ਜਿਹੜੀਆਂ ਉਹ ਲਾਗੂ ਨਹੀਂ ਸਰਕਾਰ ਮੈਨੇਜਮੈਂਟ ਕਰਦੀ, ਤੇ ਅਸੀਂ ਮਿਤੀ ਗਿਆਰਾਂ, ਬਾਰਾਂ ਤੇ ਤੇਰਾਂ ਤੋਂ ਤਿੰਨ ਦਿਨ ਲਈ ਮਾਸਕ ਲੀਵ ਛੁੱਟੀ ਤੇ ਜਾਵਾਂਗੇ। ਉਸ ਦੇ ਸਬੰਧ 'ਚ ਕੱਲ ਸਰਕਾਰ ਨੇ ਬਹਿ ਕੇ ਇਸ ਨੂੰ ਜਿਹੜਾ ਵਾ ਹੱਲ ਕਰਨ ਦਾ ਯਤਨ ਤਾਂ ਕੀਤਾ, ਕਿਉਂਕਿ ਜਿਹੜੀ ਮੀਟਿੰਗ ਸੀਗੀ ਉਹਦੇ ਵਿੱਚ ਮਾਨਯੋਗ ਅ, ਸਰਦਾਰ ਅ, ਹਰਪਾਲ ਸਿੰਘ ਜੀ ਚੀਮਾ, ਅ, ਖਜ਼ਾਨਾ ਮੰਤਰੀ ਪੰਜਾਬ, ਉਹ ਆਪ ਉੱਥੇ ਜਿਹੜੇ ਆ ਮੀਟਿੰਗ ਦੇ ਵਿੱਚ ਆਏ ਔਰ ਲਗਭਗ ਸਾਢੇ ਤਿੰਨ ਘੰਟੇ ਮੀਟਿੰਗ ਚੱਲੀ ਔਰ ਮੰਤਰੀ ਜੀ ਵੀ ਉੱਥੇ ਸੀ, ਮੈਨੇਜਮੈਂਟ ਸੀ ਔਰ ਬਹੁਤ ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ। ਔਰ ਉਹਨਾਂ ਵੱਲੋਂ ਜਿਹੜੀਆਂ ਮੰਗਾਂ ਸਰਕਾਰ ਨਾਲ ਸੰਬੰਧਿਤ ਸੀ, ਉਹ ਉਹਨਾਂ ਨੇ ਕਿਹਾ ਖਰੜਾ ਬਣਾ ਕੇ ਸਾਨੂੰ ਭੇਜ ਦਿਓ, ਉਹ ਪ੍ਰਵਾਨ ਕਰ ਲਈਆਂ ਜਾਣਗੀਆਂ। ਤੇ ਮ- ਸਾਰਾ ਕੁਝ ਓਕੇ ਹੋਣ ਤੋਂ ਬਾਅਦ ਦੇ ਵਿੱਚ ਜਦੋਂ ਮੀਟਿੰਗ ਆਫ ਮਿੰਟਸ ਲੈਣੇ ਸੀਗੇ, ਉਸ ਚੱਕਰ ਦੇ ਵਿੱਚ ਸਾਨੂੰ ਮੈਨੇਜਮੈਂਟ ਨੇ ਰਾਤ ਸਾਢੇ ਛੇ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਉਲਝਾਈ ਰੱਖਿਆ ਤੇ ਜਿਹੜੀਆਂ ਅ, ਮੰਗਾਂ ਤੇ ਆਪਣੀ ਸਹਿਮਤੀ ਹੋਈ ਸੀਗੀ, ਉਹਦੇ ਮਿੰਟਸ ਜਿਹੜੇ ਆ ਉਹ ਸਾਨੂੰ ਤਾਰ ਪਿੰਡੋ ਕਰਕੇ ਜਿਹੜੇ ਉਹ ਦਿੱਤੇ ਜਾ ਰਹੇ ਸੀਗੇ, ਜਿਸ ਦੇ ਸਬੰਧ ਦੇ ਵਿੱਚ ਅਸੀਂ ਰੋਸ ਵਜੋਂ ਮੁੜ ਕੇ ਫੇਰ ਰਾਤ ਸਾਢੇ ਬਾਰਾਂ ਵਜੇ ਤੋਂ ਅਸੀਂ ਆਪਣੀ ਜਿਹੜੀ ਇਹ ਮਾਸਕ ਲੀਵ ਆ ਉਹਦੇ ਤੇ ਜਾਣ ਦਾ ਜਿਹੜਾ ਉਹ ਫੈਸਲਾ ਕੀਤਾ। ਇਸ ਵੇਲੇ ਸਮੁੱਚੇ ਪੰਜਾਬ ਦੇ ਵਿੱਚ ਸਮੁੱਚਾ ਮੁਲਾਜ਼ਮ ਇੱਕ ਪਲੇਟਫਾਰਮ ਬਣਾਇਆ, ਉਹਦੇ ਵਿੱਚ ਸੋਲਾਂ ਜਥੇਬੰਦੀਆਂ ਕੰਮ ਕਰਦੀਆਂ, ਉਸ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਸੰਘਰਸ਼ ਜਿਹੜਾ ਵਾ ਉਹ ਚੱਲ ਰਿਹਾ। ਔਰ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਦੱਸਣਾ ਚਾਹੁੰਦਾ, ਸਾਡੇ ਛੋਟੇ ਵੀਰ ਸਾਥੀ ਨੇ ਆ ਸਹਾਇਕ ਲਾਈਨਮੈਨ ਬਣੇ ਆਰਟੀਐਮ ਤੋਂ, ਉਹਨਾਂ ਦੀ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀ ਸਰਵਿਸ ਆ, ਉਹਨਾਂ ਦੇ ਨਾਲ ਅ, ਉਹਨਾਂ ਨੂੰ ਪ੍ਰਮੋਸ਼ਨ ਦੇਤੀ, ਪਰ ਮੈਨੇਜਮੈਂਟ ਨੇ ਮਜ਼ਾਕ ਕੀਤਾ ਕੁਝ ਆ ਕਿ ਉਹਨਾਂ ਦੀ ਤਨਖਾਹ ਜਿਹੜੀ ਆ ਉਹ ਬਿਲਕੁਲ ਨਾ ਮਾਤਰ ਵਧਾਈ, ਜਦ ਕਿ ਉਹਨਾਂ ਦਾ ਗ੍ਰੇਡ ਜਿਹੜਾ ਵਾ ਉਹ ਪੈਂਤੀ ਚਾਰ ਸੌ ਦਾ ਬਣਦਾ, ਉਹਨਾਂ ਨੂੰ ਤੇਈ ਕੁ ਦਾ ਦੇ ਕੇ ਨਗੂਣਾ ਸਕੇਲ ਜਿਹੜਾ ਵਾ। ਇਸ ਕਰਕੇ ਬਹੁਤ ਹੋਰ ਅਹਿਮ ਮੰਗਾਂ ਨੇ। ਕੋਈ ਸਾਥੀ ਜਿਹੜੇ ਆ ਉਹਨਾਂ ਦਾ ਕੰਟੈਕਟ ਪੀਰੀਅਡ ਆ ਉਹ ਰੈਗੂਲਰ ਕਰਨਾ, ਬੜੀਆਂ ਕੈਟਾਗਰੀਆਂ ਨੇ ਉਹਨਾਂ ਦੇ ਨਾਲ ਸੰਬੰਧਿਤ ਪੱਚੀ ਮੰਗਾਂ ਜਿਹੜੀਆਂ ਸਹਿਮਤੀ ਤੇ ਮੁੜ ਕੇ ਸਰਕਾਰ ਮੈਨੇਜਮੈਂਟ ਜਿਹੜੀ ਆ ਉਹ ਖਰੀ ਨਹੀਂ ਉਤਰੀ, ਜਿਹਦੇ ਰੋਸ ਵਜੋਂ ਅਸੀਂ ਜਿਹੜੇ ਆ ਸੰਘਰਸ਼ ਦੇ ਰਾਹ ਤੇ।
ਕੀ ਇਸ ਧਰਨੇ ਤੋਂ ਬਾਅਦ ਸਰਕਾਰ ਜੇ ਮੰਗਾਂ ਨਹੀਂ ਮੰਨਦੀ ਤੇ ਫਿਰ ਅਗਲੀ ਰਣਨੀਤੀ ਕੀ ਹੋਏਗੀ?
ਜੇ ਤੇ ਵੇਖੋ ਆਸ ਤੇ ਬੜੀ ਆ, ਕਿਉਂਕਿ ਜਿਹੜੀ ਮੀਟਿੰਗ ਹੋਈ ਆ ਉਹ ਬੜੀ ਆ ਸੁਖਾਵੇਂ ਮਾਹੌਲ 'ਚ ਹੋਈ ਸੀਗੀ। ਆਸ ਕਰਦੇ ਆ ਕਿ ਸ਼ਾਇਦ ਮੀਟਿੰਗ ਜਿਹੜੀ ਆ ਮੈਨੇਜਮੈਂਟ ਸਰਕਾਰ ਵੱਲੋਂ ਦੇ ਕੇ ਇਸ ਨੂੰ ਉਲਝਾਉਣ ਦੀ, ਜਿਹੜਾ ਉਲਝਿਆ ਮਸਲਾ ਇਹਨੂੰ ਸੁਲਝਾਉਣ ਦੀ ਪੂਰੀ ਕੋਸ਼ਿਸ਼ ਕਰੇਗੀ। ਅਗਰ ਜੇ ਨਹੀਂ ਹੁੰਦਾ ਤੇ ਇਹ ਜਿਹੜੀ ਸਾਡੀ ਛੁੱਟੀ ਆ, ਇਹ ਜਿਸ ਤਰ੍ਹਾਂ ਪਹਿਲਾਂ ਵੀ ਬਾਰਾਂ ਤੇਰਾਂ ਦਿਨ ਦੀ ਕੀਤੀ ਆ, ਇਹ ਅਗਾੜੀ ਵੱਧਦੀ ਜਾਏਗੀ। ਜਿੰਨਾ ਚਿਰ ਸਾਡੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਲਾਗੂ ਨਹੀਂ ਗੀਆਂ ਹੁੰਦੀਆਂ, ਓਨਾ ਚਿਰ ਇਹ ਸਾਡਾ ਜਿਹੜਾ ਸੰਘਰਸ਼ ਜਾਰੀ ਰਹੇ।
ਇੱਥੇ ਮਹਿਤਾ ਚੌਂਕ ਸਬ ਡਿਵੀਜ਼ਨ ਦੇ ਵਿੱਚ ਤੁਹਾਡੇ ਮੁਲਾਜ਼ਮਾਂ ਦੀ ਬਹੁਤ ਵੱਡੀ ਘਾਟ ਆ, ਕੀ ਸਰਕਾਰ ਤੋਂ ਮੰਗ ਕਰਦੇ ਇਸ ਸੰਬੰਧੀ?
ਵੇਖੋ, ਅ, ਜੱਜ ਜੀ, ਇਸ ਸਬੰਧ ਦੇ ਵਿੱਚ ਕੱਲ ਵੀ ਆਪਣੀ ਜਿਹੜੀ ਆ ਮੀਟਿੰਗ ਹੋਈ ਆ, ਉਹਦੇ ਵਿੱਚ ਸਹਿਮਤੀ ਹੋਈ ਆ ਅ, ਆਪਣੇ ਵੀਹ ਸੌ ਛੱਬੀ ਦੇ ਵਿੱਚ ਲਗਭਗ ਦਸ ਹਜ਼ਾਰ ਦੇ ਕਰੀਬ ਜਿਹੜੀਆਂ ਉਹ ਅਸਾਮੀਆਂ ਭਰਨ ਦਾ ਸਾਨੂੰ ਜਿਹੜਾ ਵਾ ਸਰਦਾਰ ਹਰਪਾਲ ਸਿੰਘ ਜੀ ਨੇ ਤੇ ਬਿਜਲੀ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਨੇ ਭਰੋਸਾ ਦਿੱਤਾ ਕਿ ਆਪਾਂ ਛੱਬੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਉਹ ਮੁਲਾਜ਼ਮਾਂ ਦੀ ਭਰਤੀ ਜਿਹੜੀ ਆ ਉਹ ਕਰਾਂਗੇ।